ਮੇਰਾ ਸੰਜੀਵ ਸ਼ੈਂਕੀ ਧੀਮਾਨ।
ਕਿਸ ਤਰ੍ਹਾਂ ਦੇਖਦੇ ਹੋ ਭਾਜਪਾ ਨੇ ਜੋ ਮੈਨੀਫੈਸਟੋ ਜਾਰੀ ਕੀਤਾ ਗਿਆ ਜੀ?
ਦੇਖੋ ਜੀ, ਇੱਦਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਪ੍ਰਧਾਨ ਮੰਤਰੀ NarendraModi ਦੀ ਅਗਵਾਈ ਦੇ ਵਿੱਚ ਜੋ ਦੇਸ਼ ਅੱਜ ਬੁਲੰਦੀਆਂ ਛੂਹ ਰਿਹਾ, ਅੱਜ ਤੀਸਰੇ ਨੰਬਰ ਤੇ ਜੋ ਹੈ ਤੇ ਦੇਸ਼ ਦੀ ਸਿਕਿਉਰਿਟੀ ਦੇ ਵਿੱਚ ਅਗਰ ਦੇਖੀਏ ਤਾਂ ਦੇਸ਼ ਦਾ ਨਾਮ ਆਉਂਦਾ ਹੈ। ਅੱਜ ਬਾਹਰਲੇ ਮੁਲਕਾਂ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਪੰਜਾਬ ਦੇ ਜਾਂਦੇ ਨੇ, ਜਦੋਂ ਜਾ ਕੇ ਦੱਸਦੇ ਨੇ ਕਿ ਅਸੀਂ ਇੰਡੀਆ ਤੋਂ ਆਏ ਹਾਂ, ਤਾਂ ਉੱਥੇ ਦੇ ਗੋਰਖੇ ਇੱਕੋ ਗੱਲ ਕਹਿੰਦੇ ਨੇ ਕਿ ਮੋਦੀ ਕਾ ਭਾਰਤ। ਸੋ ਇਹ ਉਪਲਬਧੀਆਂ ਜਿਹੜੀਆਂ ਪ੍ਰਧਾਨ ਮੰਤਰੀ NarendraModi ਜੀ ਦੀ ਅਗਵਾਈ ਵਿੱਚ ਹੀ ਹੋਏ ਨੇ। ਅਗਰ ਮੈਨੀਫੈਸਟੋ ਦੀ ਗੱਲ ਕਰੀਏ, ਜੋ 44 ਗਰੰਟੀਆਂ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਦਿੱਤੀਆਂ ਨੇ, ਇਹ ਉਹ ਗਰੰਟੀਆਂ ਨੇ ਜਿਹੜੀਆਂ ਪੂਰੀਆਂ ਹੋਣੀਆਂ ਨੇ, ਪਲੱਸ ਇਹ ਤੋਂ ਇਲਾਵਾ ਜਿਹੜੀਆਂ ਦੱਸੀਆਂ ਨਹੀਂ ਉਹ ਵੀ ਨਾਲ ਹੋਣੀਆਂ ਨੇ ਐਡੀਸ਼ਨਲ। ਠੀਕ ਹੈ ਜੀ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਸਮੇਂ ਦੇ ਵਿੱਚ ਗਰੀਬ ਪਰਿਵਾਰਾਂ ਨੂੰ ਲੈ ਕੇ ਮੋਦੀ ਸਰਕਾਰ?
ਗਰੀਬ ਪਰਿਵਾਰਾਂ ਨੂੰ ਲੈ ਕੇ ਜੀ 1.5 ਤੋਂ 1.75 ਲੱਖ, 2 ਲੱਖ, 2.5 ਲੱਖ ਤੱਕ ਜੋ ਹੈ ਕੱਚੇ ਬਾਲਿਆਂ ਲਈ ਜਿਹੜੀ ਛੱਤਾਂ ਸੀ, ਉਹਨਾਂ ਦੇ ਮਕਾਨ ਪੱਕੇ ਮੋਦੀ ਜੀ ਨੇ ਕਰਵਾਏ। ਅਗਰ ਆਪਾਂ ਗੈਸ ਸਿਲੰਡਰ ਦੀ ਗੱਲ ਕਰੀਏ ਤਾਂ ਮੁਫਤ ਗੈਸ ਕਨੈਕਸ਼ਨ ਜਿਹੜੇ 10 ਕਰੋੜ ਉਹ ਪਰਿਵਾਰਾਂ ਨੂੰ ਮਿਲੇ ਨੇ, ਉਹ ਮੋਦੀ ਜੀ ਦੀ ਅਗਵਾਈ ਦੇ ਵਿੱਚ ਮਿਲੇ ਨੇ। ਔਰ ਅਗਰ ਆਪਾਂ ਆਯੁਸ਼ਮਾਨ ਕਾਰਡ ਦੀ ਗੱਲ ਕਰੀਏ, ਇਹ ਵੀ ਗਰੀਬਾਂ ਲਈ ਲਾਹੇਵੰਦ ਹੈ। ਹੈਲਥ ਸਿਸਟਮ ਦੇ ਵਿੱਚ 5 ਲੱਖ ਦਾ ਜਿਹੜਾ ਇੰਸ਼ੋਰੈਂਸ ਹੈ, ਉਹ ਪ੍ਰਾਈਵੇਟ ਹਸਪਤਾਲਾਂ 'ਚ ਜਿਹੜਾ ਇਲਾਜ ਉਹ ਮੁਫਤ ਹੋਇਆ, ਉਹ ਮੋਦੀ ਦੀ ਅਗਵਾਈ ਹੇਠ ਹੋਇਆ। ਅਗਰ ਆਪਾਂ ਜਨ ਔਸ਼ਧੀ ਕੇਂਦਰ ਦੀ ਗੱਲ ਕਰੀਏ, ਜਿਹੜਾ ਪੱਤਾ ਬਾਜ਼ਾਰ ਦੇ ਵਿੱਚ ਦਵਾਈ ਦਾ 300 ਦਾ ਮਿਲਦਾ ਸੀ, ਉਹ ਅੱਜ ਜਨ ਔਸ਼ਧੀ ਕੇਂਦਰ ਦੇ ਵਿੱਚ 30 ਰੁਪਈਆਂ ਦਾ ਮਿਲਦਾ। ਇਹ ਵੀ ਮੋਦੀ ਜੀ ਦੀ ਮਿਹਰਬਾਨੀ ਕਰਕੇ।
ਵਿਰਾਸਤ ਨੂੰ ਲੈ ਕੇ?
ਵਿਰਾਸਤ ਐਵੇਂ ਹੈ ਜੀ, ਤੁਸੀਂ ਦੇਖੋ ਅੱਜ ਪ੍ਰਭੂ ਸ਼੍ਰੀ ਰਾਮ ਜੀ ਦਾ ਮੰਦਿਰ ਬਣਿਆ ਹੈ ਤੇ ਹੋਰ ਵੀ ਜਿੰਨੀਆਂ ਵਿਰਾਸਤਾਂ ਨੇ, ਕਰਤਾਰਪੁਰ ਕੋਰੀਡੋਰ ਦੀ ਗੱਲ ਕਰ ਲਈਏ ਭਾਵੇਂ ਆਪਾਂ, ਭਾਵੇਂ ਵੀਰ ਬਾਲ ਦਿਵਸ ਦੀ ਗੱਲ ਕਰ ਲਈਏ, ਜਿੰਨੀਆਂ ਵੀ ਸਾਡੇ ਧਰਮ ਦੇ ਨਾਲ ਜੁੜੀਆਂ ਹੋਈਆਂ ਵਿਰਾਸਤਾਂ ਨੇ, ਉਹਨਾਂ ਨੂੰ ਮੋਦੀ ਜੀ ਸਾਂਭ ਸੰਭਾਈਆ ਕਰ ਰਹੇ ਨੇ ਤੇ ਉਹਨਾਂ ਨੂੰ ਅੱਗੇ ਹਾਈਲਾਈਟ ਲੈ ਕੇ ਰਹੇ ਤਾਂ ਕਿ ਇੱਥੇ ਟੂਰਿਜ਼ਮ ਪਲੇਸ ਵੀ ਜੋ ਹੈ ਭਾਰਤ ਟੂਰਿਜ਼ਮ ਵੱਲੋਂ ਜਾਣਿਆ ਜਾਵੇ।
ਕਿਸ ਤਰ੍ਹਾਂ ਦੇਖਦੇ ਹੋ ਸੁਰੱਖਿਆ ਭਾਰਤ ਨੂੰ ਲੈ ਕੇ?
ਸੁਰੱਖਿਆ ਦਾ ਐਵੇਂ ਹੈ ਜੀ, ਕੋਈ ਸਮਾਂ ਹੁੰਦਾ ਸੀ ਜਦੋਂ ਜੰਮੂ ਕਸ਼ਮੀਰ ਦੇ ਵਿੱਚ ਜਾਂ ਬਾਰਡਰ ਦੇ ਉੱਤੇ, ਪੀਓਕੇ ਦੇ ਉੱਤੇ ਕੋਈ ਹਲਚਲ ਹੁੰਦੀ ਸੀ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਹੁੰਦੇ ਸੀ ਕਿ ਸਾਨੂੰ ਠਹਿਰਾਵ ਨਾਲ ਚੱਲਣਾ ਚਾਹੀਦਾ, ਥੋੜਾ ਠਹਿਮਾ ਰੱਖੋ। ਤੇ ਅੱਜ ਦਾ ਜੋ ਸਮਾਂ ਹੈ, ਅੱਜ ਪ੍ਰਧਾਨ ਅਗਰ ਕੋਈ ਵਿਰੋਧੀ ਗਵਾਂਢੀ ਸੂਬੇ ਕੋਈ ਵੀ, ਜੇ ਅਗਰ ਕੋਈ ਗਵਾਂਢੀ ਸੂਬਾ ਜਾਂ ਕੋਈ ਆਤੰਕਵਾਦੀ ਸਾਡੇ ਵੱਲ ਹਮਲਾ ਕਰਨ ਦੀ ਸੋਚਦੇ ਹੋਵੇ ਤਾਂ ਇੱਟ ਦਾ ਜਵਾਬ ਪੱਥਰ ਨਾਲ ਦੇਣ ਦੀ ਅਸੀਂ ਹਿੰਮਤ ਰੱਖਦੇ ਹਾਂ। ਇਹ ਜਿਹੜੀ ਸਾਨੂੰ ਪਾਵਰ ਹੈ, ਉਹ ਪ੍ਰਧਾਨ ਮੰਤਰੀ ਜੀ ਮੋਦੀ ਜੀ ਨੇ ਹੀ ਸੈਨਾ ਨੂੰ ਦਿੱਤੀ ਹੈ ਕਿ ਅਗਰ ਸਾਹਮਣੇ ਕੋਈ ਇੱਟ ਸੁੱਟਦਾ ਤਾਂ ਤੁਸੀਂ ਪੱਥਰ ਨਾਲ ਉਸ ਚੀਜ਼ ਦਾ ਜਵਾਬ ਦੇਣਾ, ਤੁਸੀਂ ਬਖਸ਼ਣਾ ਨਹੀਂ ਕਿਸੇ ਨੂੰ।